ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਲੋਕ ਗੀਤਾਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਇੱਕ ਫਿਰ ਪਿਆਰਾ ਜਿਹਾ ਲੋਕ ਗੀਤ। ਲੋਕ ਗੀਤ ਇਸ ਤਰ੍ਹਾਂ ਦਾ ਆਪਾਂ ਪਹਿਲਾਂ ਵੀ ਗਾਇਆ, ਪਰ ਇਲਾਕੇ ਦੇ ਹਿਸਾਬ ਨਾਲ ਲੋਕ ਗੀਤ ਦੇ ਜਿਹੜੇ ਬੋਲ ਆ ਉਹ ਵੀ ਵੱਖਰੇ ਵੱਖਰੇ ਹੋ ਜਾਂਦੇ ਆ। ਕਿਸੇ ਇਲਾਕੇ 'ਚੋਂ ਕਿਸ ਤਰ੍ਹਾਂ ਗਾਇਆ ਜਾਂਦਾ, ਕਿਸੇ ਇਲਾਕੇ 'ਚ ਕਿਸ ਤਰ੍ਹਾਂ ਗਾਇਆ ਜਾਂਦਾ। ਪਰ ਇਹ ਜੋ ਲੋਕ ਗੀਤ ਮਾਤਾ ਹਮੀਰ ਕੌਰ ਜੀ ਨੇ ਮੈਨੂੰ ਲਿਖਵਾਇਆ ਸੀ, ਇਹਦੇ ਬੋਲ ਕੁਝ ਇਸ ਤਰ੍ਹਾਂ ਹੈ ਜੋ ਮੈਂ ਤੁਹਾਨੂੰ ਇਸ ਲੋਕ ਗੀਤ 'ਚ ਸੁਣਾਉਂਗੀ। ਬਹੁਤ ਵੈਰਾਗਮਈ ਲੋਕ ਗੀਤ ਹੈ ਤੇ ਤੁਸੀਂ ਵੈਸੇ ਪਹਿਲਾਂ ਸੁਣਿਆ ਹੈ, ਪਰ ਅੱਜ ਆਪਾਂ ਥੋੜਾ ਜਿਹਾ ਉਹਨੂੰ ਉਹਦੇ 'ਚ ਪ੍ਰਤੀਕ ਆ ਜਿਹੜੇ ਉਹ ਬਦਲੇ ਹੋਏ ਆ, ਆਪਾਂ ਉਹਦੇ ਉਸ ਪ੍ਰਤੀਕਾਂ ਦੇ ਵਿੱਚ ਅੱਜ ਇਸ ਲੋਕ ਗੀਤ ਨੂੰ ਗਾਵਾਂਗੇ। ਟਾਹਲੀਆਂ ਤਾਂ ਸੁੱਕੀਆਂ ਵੇ ਰਣ ਸਿਆਂ, ਪੱਤੀਆਂ ਦੇ ਹਾਵੇ ਵੇ, ਪੱਤੀਆਂ ਦਾ ਹਾਵਾ ਵੇ ਰਣ ਸਿਆਂ, ਉਗਸਣ ਨਾ ਦੇਵੇ ਵੇ। ਮਾਵਾਂ ਤਾਂ ਸੁੱਕੀਆਂ ਵੇ ਰਣ ਸਿਆਂ, ਪੁੱਤਰਾਂ ਦੇ ਹਾਵੇ ਵੇ, ਪੁੱਤਰਾਂ ਦਾ ਹਾਵਾ ਵੇ ਰਣ ਸਿਆਂ, ਧੁਰ ਹੱਡੀਆਂ ਨੂੰ ਜਾਵੇ ਵੇ। ਭੈਣਾਂ ਤਾਂ ਸੁੱਕੀਆਂ ਵੇ ਰਣ ਸਿਆਂ, ਵੀਰਾਂ ਦੇ ਹਾਵੇ ਵੇ, ਵੀਰਾਂ ਦਾ ਹਾਵਾ ਵੇ ਰਣ ਸਿਆਂ, ਧੁਰ ਹੱਡੀਆਂ ਨੂੰ ਜਾਵੇ ਵੇ। ਟਾਹਲੀਆਂ ਤਾਂ ਸੁੱਕੀਆਂ ਵੇ ਰਣ ਸਿਆਂ, ਪੱਤੀਆਂ ਦੇ ਹਾਵੇ ਵੇ, ਪੱਤੀਆਂ ਦਾ ਹਾਵਾ ਵੇ ਰਣ ਸਿਆਂ, ਉਗਸਣ ਨਾ ਦੇਵੇ ਵੇ। ਨਾਰਾਂ ਤਾਂ ਸੁੱਕੀਆਂ ਵੇ ਰਣ ਸਿਆਂ, ਕੰਤਾਂ ਦੇ ਹਾਵੇ ਵੇ, ਕੰਤਾਂ ਦਾ ਹਾਵਾ ਵੇ ਰਣ ਸਿਆਂ, ਧੁਰ ਹੱਡੀਆਂ ਨੂੰ ਜਾਵੇ ਵੇ।
ਨਾਰਾਂ ਤਾਂ ਸੁੱਕੀਆਂ ਵੇ ਰਣ ਸਿਆਂ ਕੰਤਾਂ ਦੇ ਹਾਵੇ ਵੇ, ਕੰਤਾਂ ਦਾ ਹਾਵਾ ਵੇ ਰਣ ਸਿਆਂ ਤੁਰ ਹੱਡੀਆਂ ਨੂੰ ਜਾਵੇ ਵੇ। ਸੋ ਬਹੁਤ ਹੀ ਵੈਰਾਗਮਈ ਲੋਕ ਗੀਤ ਜੀ, ਜਿਨ੍ਹਾਂ ਭੈਣਾਂ ਨੇ ਆਪਦੇ ਵੀਰ ਖੋਏ ਆ, ਜਿਨ੍ਹਾਂ ਪਤਨੀਆਂ ਨੇ ਆਪਦੇ ਪਤੀ ਖੋਹੇ ਆ, ਜਿਨ੍ਹਾਂ ਮਾਵਾਂ ਨੇ ਆਪਦੇ ਪੁੱਤ ਖੋਹੇ ਆ, ਉਹਨਾਂ ਨੂੰ ਪਤਾ ਹੈ ਕਿ ਉਹ ਜਿਹੜਾ ਹੇਰਵਾ ਏ ਉਹ ਕਿੱਦਾਂ ਉਹਨਾਂ ਦੀਆਂ ਹੱਡੀਆਂ ਨੂੰ ਘੁਣ ਵਾਂਗ ਲੱਗ ਜਾਂਦਾ ਹੈ ਤੇ ਉਹਨਾਂ ਦਾ ਜਿਹੜਾ ਹਾਰਦੇ ਹਾਰਦੇ ਉਹ ਜਿੰਦਾ ਲਾਸ਼ ਬਣ ਜਾਂਦੇ ਆ। ਵਾਹਿਗੁਰੂ ਕਰਕੇ ਕਿਸੇ ਤੇ ਇਹੋ ਜਿਹਾ ਸਮਾਂ ਨਾ ਆਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।